ਕਹਿੰਦੇ ਇਹਨਾਂ ਨੇ ਗੱਡੀ ਸਾਈਡ ਤੇ ਲਾ ਕੇ ਪਹਿਲਾਂ ਉਹਨੂੰ ਕੁੱਟ ਕੇ ਗਏ, ਬਾਅਦ ਚ ਮੁੰਡੇ ਭੇਜੇ ਉਹਨੇ। ਇਹ ਦੋ ਮੁੰਡੇ ਆਏ, ਉਹਦਾ ਜਾਂਦੇ ਸਿਰ
ਆ ਦੇਖੋ, ਬਾਬੇ ਦਾ ਸਿਰ ਵੀ ਪਾੜਿਆ ਹੋਇਆ ਨਜ਼ਰ ਆ ਰਿਹਾ।
ਆਹ ਦੇਖੋ ਜੀ, ਬਲੱਡ ਤਾਂ ਮੈਂ ਦਿਖਾਣਾ ਹੀ ਨਾ।
ਨਹੀਂ, ਖੂਨ ਨਹੀਂ ਦਿਖਾਣਾ, ਬਲੱਡ ਦਿਖਾ ਸਕਦੇ ਬਾਬਾ ਜੀ। ਨਹੀਂ ਤੇ ਬਲੱਡ ਨਹੀਂ ਦਿਖਾਓ। ਕੀ ਗੱਲ ਕੀ ਹੋਈ ਸੀ ਪੂਰੀ?
ਇਹਨਾਂ ਨੇ ਕੋਈ ਚਾਚਾ ਆ, ਮੇਰੇ ਨਾਲ ਲੜ ਕੇ ਗਿਆ ਥੋੜ੍ਹੀ ਦੇਰ ਪਹਿਲਾਂ। ਜਦੋਂ ਅਸੀਂ ਆਪਣੇ ਨਾਲ ਦੇ ਨੂੰ ਬੁਲਾਣ ਗਏ, ਇਹ ਨਾਲ ਹੀ ਭੱਜ ਕੇ ਮਾਰ ਮੂਰ ਕੇ ਚਾਚਾ ਚਪੇੜਾ। ਬਾਅਦ ਚੋਂ ਆਏ, ਵੀਡੀਓ ਕਾਲ ਕਰਦੇ, ਕਹਿੰਦੇ ਚਾਚਾ ਆ ਸੀਗਾ।
ਆ ਮੁੰਡੇ ਕਿੱਥੋਂ ਦੇ ਤੁਹਾਡੇ ਜਾਣ ਪਛਾਣ ਦੇ?
ਮੈਨੂੰ ਖੁਦ ਨਹੀਂ ਪਤਾ ਕੌਣ ਨੇ।
ਤੇ ਕੀ ਕਹਿੰਦੇ ਕੀ ਉਹ ਕਹਿੰਦੇ ਵੀ ਤੁਹਾਨੂੰ ਕਹਿੰਦੇ ਵੀ ਗਲਤ ਕੰਮ ਕਰਨ ਲਈ?
ਅਸੀਂ ਕਾਹਨੂੰ ਕਰਨਾ ਆ?
ਅਸੀਂ ਨਹੀਂ ਕਿਹਾ, ਸਾਨੂੰ ਆਂਦੇ ਆਈ ਕੜੇ ਮਾਰਨ, ਕੜੇ ਮਾਰ ਕੇ ਨਾਲ ਹੀ ਭੱਜ
ਸਾਨੂੰ ਲੋੜ ਹੈ ਚੌਂਕ ਚ ਮੰਗੋ, ਸਾਡਾ ਗੁਜ਼ਾਰਾ ਹੁੰਦਾ ਪਿਆ।
ਤੇ ਮਾਰੇ ਕੀ ਆ ਤੁਹਾਡੇ?
ਗਏ।
ਹਾਂਜੀ, ਕੜੇ ਮਾਰੇ ਇਹਨਾਂ ਨੇ,
ਕੜੇ ਕੜੇ
ਨਹੀਂ, ਕੜੇ ਮਾਰੇ।
ਕੜੇ ਮੇਰੇ ਜੇਬ 'ਚ ਆ।
ਆਂਦੇ ਭੱਜ ਗਏ। ਹਾਂਜੀ, ਆਂਦੇ ਭੱਜ ਕੇ ਭੱਜ ਫੜ ਲਏ ਉਹਨਾਂ ਨੇ।
ਸ਼ੁਕਰ ਹੈ ਜਿਨ੍ਹਾਂ ਨੇ ਫੜੇ ਨਾ ਉਹਨਾਂ ਦਾ ਮੈਂ ਕਿਹੜੀ ਸ਼ੁਕਰਗੁਜ਼ਾਰ ਕਰਦੀ ਹਾਂ, ਸ਼ੁਕਰ ਅਦਾ ਕਰਦੀ ਹਾਂ। ਉਹ ਮੁੰਡਿਓ, ਰਾਜੀ ਰਹੋ।
ਆ ਗੱਡੀ ਤੇ ਸੀ, ਆ ਗੱਡੀ ਤੇ ਸੀ।
ਇਹ ਗੱਡੀ ਤੇ ਜਿੱਥੇ ਵੀ ਸੀਗੇ, ਇਹਨਾਂ ਦਾ ਚਾਚਾ ਉਹ ਗੱਡੀ ਸੀ ਨੀਲੀ ਗੱਡੀ, PB 65 number ਆ।
ਸਾਨੂੰ ਪਤਾ ਨਹੀਂ, ਇੱਥੇ ਪੈਦਲ ਆਏ ਆ, ਉੱਥੇ ਖੜੇ ਆ।
ਮੈਂ ਇੰਨਾ ਨੋਟ ਕੀਤਾ ਕਿ ਨੰਬਰ ਨਹੀਂ ਪੜ ਪਾਈ। ਨੀਲੇ ਕਲਰ ਦੀ ਨੈਨੋ ਗੱਡੀ, ਉਹਦਾ ਇੱਕ ਸ਼ੀਸ਼ਾ ਟੁੱਟਾ ਪਿਆ ਆ, ਉਹਦਾ ਇੱਕ ਸ਼ੀਸ਼ਾ ਟੁੱਟਾ ਪਿਆ।
ਬਾਈ, ਗੱਲ ਕੀ ਸੀ ਜਿਹੜੀ ਇੱਕਦਮ ਜਿਹੜਾ ਤੁਹਾਡੇ ਉੱਤੇ ਜਿਹੜੀ ਗੱਲ ਕੀਤੀ ਗਈ ਆ?
ਉਹ ਮਾਮਾ, ਇਹਦੇ
ਨਹੀਂ ਨਹੀਂ, ਗੱਲ ਕੀ ਸੀ?
ਮੈਂ ਤੈਨੂੰ ਦੇਈਦਾ ਇਹਨਾਂ ਨੇ ਤੈਨੂੰ ਮੂੰਹ ਨਾ ਲਗੋ ਓਏ, ਮੂੰਹ ਨਾ ਲਗੋ ਤੇਰੀ ਮਾਂ ਦਾ।
ਗੱਲ ਹੁਣ ਮੂੰਹ ਲਗਾਨਾ, ਗੱਲ ਕੀ ਹੈ? ਪਹਿਲਾਂ ਗੱਲ ਕੀ ਸੀ ਜਿਹੜੇ ਉੱਤੇ ਉਹਦੇ ਉੱਤੇ ਜਿਹੜੇ ਮਾਰੀਆਂ, ਗੱਲ ਕੀ ਸੀ?
ਕੌਂਸਲ ਬੁਲਾਈਏ।
ਹਾਂ, ਛੱਡ ਤੂੰ, ਤੂੰ ਛੱਡ
ਦੇਖ ਸਕਦੇ ਹੋ ਪ੍ਰਸ਼ਾਸਨ ਦੇ ਸਾਹਮਣੇ ਵੀ ਜਿਹੜੀ ਗਾਲੀ ਗੋਲੀ ਨਿਕਾਲੀ ਜਾ ਰਹੀ ਹੈ।
ਸਾਲਿਆ।
ਮੌਕੇ ਤੇ ਪ੍ਰਸ਼ਾਸਨ ਹੁਣ ਇੱਥੇ ਪਹੁੰਚਿਆ ਹੈ। ਸਰ, ਗੱਲ ਕੀ ਹੈ ਜਿਹੜਾ ਤੁਸੀਂ ਇਹਨਾਂ ਨੂੰ ਫੜਿਆ ਹੈ? ਕੀ ਸੂਚਨਾ ਬਾਰੇ ਪਤਾ ਲੱਗੇ?
ਪਾਵਾ।
ਦੇਖ ਸਕਦੇ ਹੋ ਸਰ, ਉਹ ਜਿਹੜਾ ਮਹੰਤ ਦਾ ਸਿਰ ਵੀ ਪਾੜਿਆ ਹੋਇਆ, ਕੀ ਪਤਾ ਹੈ ਇਹ ਤਾਂ ਕੋਈ ਕੀ ਕੰਟਰੋਲ ਰੂਮ ਤੇ ਕੀਤੀ ਹੈ ਫੋਨ ਤੇ ਕੋਈ? ਹਾਂਜੀ,
ਅਜੇ ਜਾਣੇ ਨਹੀਂ ਚਾਹੀਦੇ, ਖੂਬ ਸਜ਼ਾ ਦਿਲਵਾਉਂਗੀ ਜਿੱਥੇ ਮਰਜ਼ੀ। ਚਾਚੇ ਦੇ ਵੀ ਦਊਂਗਾ ਬੱਚਾ। ਮੈਂ 5 ਸਾਲ ਹੋ ਗਏ ਮੈਨੂੰ ਜਾਂਦੀ ਨਾ। ਕੋਈ ਗੱਲ, ਜਿਹਨੂੰ ਸੱਦਣਾ ਸੱਦ ਲਈ, ਜਿਹਨੂੰ ਸੱਦਣਾ ਸੱਦ ਲਈ।
ਆ ਦੋ ਲੜਕੇ ਆ ਜਿਹੜੇ ਹੁਣ ਫੜੇ ਹੋਏ ਆ ਪ੍ਰਸ਼ਾਸਨ ਦੇ।
ਹਾਂ, ਇੰਨਾ ਕੁ ਪੈ ਆਪਣੀ ਬੋਰਡ 'ਚ ਦਮ ਰੱਖਦੀ ਕਿ ਤੇਰੇ ਵਰਗੇ ਨੇ ਸੁਣਦਾ ਹੁਣ ਮੇਰੇ ਮੂੰਹੋਂ। ਆਪਣੀ ਬੋਰਡ 'ਚ ਦਮ ਰੱਖ, ਤੇਰੇ ਵਰਗੀ ਬੁੰਡ ਪਾੜ ਕੇ ਰੱਖ ਦੂੰਗੀ। ਸੱਚੀ ਨਾ, ਛੇਤੀ ਆ ਫਟਾਫਟ, ਮੇਰਾ ਸਿਰ ਪਾੜ ਕੇ ਕੋਈ
ਦੇਖ ਸਕਦੇ ਹੋ ਜਿਹੜੇ ਹੁਣ ਫੋਨ ਤੇ ਜਿਹੜੇ ਆਪਣੇ ਮਹੰਤ ਬਾਬਾ ਜੀ ਨੂੰ ਬੁਲਾ ਰਹੇ ਆ।
ਜਲਦੀ ਆ ਚੌਂਕ 'ਚ।
ਮੌਕੇ ਤੇ ਜਿਹੜੇ ਕਾਫੀ ਜਿਹੜਾ ਇੱਥੇ ਦੱਸਿਆ ਜਾ ਰਿਹਾ ਕਿ ਜਿਹੜਾ ਮੰਤਰਾ ਸ਼ੇਰ ਪਾੜਿਆ ਹੋਇਆ, ਦੱਸਿਆ ਜਾ ਰਿਹਾ ਕਿ ਜਿਹੜੇ ਮਹੰਤ ਬਾਬਾ ਇੱਥੇ ਆਪਣੇ 10-10 ਰੁਪਏ ਜਿਹੜੀ ਛੋਟੀ ਉਗਰਾਹੀ ਇਕੱਠੀ ਕਰਦੇ ਆ, ਲੇਕਿਨ ਉਹਨਾਂ ਦੇ ਉੱਤੇ ਜਿਹੜਾ ਬਾਅਦ 'ਚ ਜਿਹੜੇ ਦੋ ਲੜਕੇ ਆਂਦੇ, ਜਿਹੜੇ ਹਮਲਾ ਕੀਤਾ ਜਾਂਦਾ ਹੈ।
ਤਾਂ ਲੈਵਾ
ਮੌਕੇ ਤੇ ਜਿਹੜਾ ਪ੍ਰਸ਼ਾਸਨ ਆ ਹੁਣ ਇਹਨਾਂ ਨੂੰ ਲੈ ਕੇ ਦੇਖ ਸਕਦੇ ਹੋ ਫੜੇ ਹੋਇਆ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ।
ਨਾਲ ਹੀ ਰਹਿਣੇ, ਜਾਣੇ ਚਾਹੀਦੇ, ਕੰਮ ਨਾ ਕਰਨ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਹੁਣ ਦੋਨਾਂ ਨੂੰ ਲਿਜਾਇਆ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮੌਕੇ ਤੇ ਜਿਹੜੇ ਹੁਣ ਦੋਨਾਂ ਜਿਹੜੇ ਲੜਕਿਆਂ ਨੇ ਮੂੰਹ ਲੁਕਾਉਣ ਦੀ ਕੋਸ਼ਿਸ਼ ਕਰਦੇ ਵੇ, ਜਿਹੜਾ ਪਹਿਲਾਂ ਹਮਲਾ। ਦੇਖ ਸਕਦੇ ਹੋ।
ਬਾਬਾ ਜੀ, ਤੇਰਾ ਮੁੰਡਾ ਤੂੰ ਹੀ
ਬਹੁਤ ਤੂੰ ਗੱਲ ਦੱਸ ਰਿਹਾ ਮਾਮਲਾ, ਤੂੰ ਆਪਣਾ ਪੱਖ ਰੱਖ ਲੈ, ਕੀ ਗੱਲ ਕੀ ਆ?
ਤੂੰ ਆਪਣਾ ਪੱਖ ਰੱਖ ਲੈ। ਬਾਬਾ, ਏਦਾਂ ਦੀ ਕਿਹੜੀ ਗੱਲ ਹੈ? ਹੁਣ ਜਿਹੜੇ ਮੂੰਹ ਲੁਕਾਈ ਜਾਂਦੇ ਪਏ ਆ।
ਮੈਂ ਜਾਣਦਾ ਨਹੀਂ ਤੇਰੀ ਆਸਾਨੀ ਨਾਲ ਬੱਚਾ, ਕੋਈ ਗੱਲ ਨਹੀਂ।
ਨਹੀਂ ਨਹੀਂ ਬਾਬਾ, ਮੂੰਹ ਲੁਕਾਈ ਜਾਂਦੇ, ਕੀ ਗੱਲ?
ਹੁਣ ਜਾਣੇ ਆ, ਹੁਣ ਜਾਣੇ ਅੰਦਰ। ਹਾਂਜੀ, ਇਹਨਾਂ ਨੇ ਹੁਣ ਜ਼ੁਲਮ ਕੀਤਾ ਤਾਂ ਮੂੰਹ ਲੁਕਾਉਣਾ ਹੀ ਹੈ।
ਹੁਣ ਮੂੰਹ ਲੁਕਾਈ ਜਾਂਦੇ ਪਏ ਇਹਨਾਂ ਦੇ।
ਦੱਲਿਆਂ ਨੇ ਸਾਡੇ ਸੱਚੇ ਹੀ ਤਾਂ ਮੂੰਹ ਦਿਖਾਉਂਦੇ ਪਏ ਆ। ਅਸੀਂ ਸੱਚੇ ਆ, ਅਸੀਂ ਸਾਡਾ ਰਤਬਾ ਬੋਲਾ ਹੀ ਸੱਚੇ ਆ। ਅਸੀਂ ਮਹੰਤ ਹੁੰਨੇ ਹੀ ਸੱਚੇ ਆ। ਇਹ ਸੱਚੇ ਨੇ ਕਿ ਝੂਠੇ ਆ? ਸਿਰ ਪਾੜ ਕੇ ਮੂੰਹ ਲੁਕਾਉਣ ਦੇ ਵਿੱਚ ਸਾਲੇ ਇੰਨੀ ਹਿੰਮਤ ਹੈਗੀ ਆ? ਮੂੰਹ ਖੋਲ ਕੇ ਜਵਾਬ ਦੋ, ਸ਼ਕਲ ਦਿਖਾ ਕੇ ਜਵਾਬ ਦੋ। ਚਾਚੇ ਆਪਣੇ ਸੱਦੋ, ਨੈਣੋ ਗੱਡੀ ਵਾਲੇ ਨੂੰ, ਨੈਣੋ ਗੱਡੀ ਵਾਲੇ ਨੂੰ ਸੱਦੋ।
ਬਾਬਾ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਜੀ ਆ।
ਮੁੰਸ਼ੀ ਆ ਜੀ। ਤੇ ਇਹ ਜਿਹੜੀ ਜਿੱਦਾਂ ਹੁਣ ਤੁਹਾਡੇ ਉੱਤੇ ਜਿੱਦਾਂ ਹਮਲਾ ਕੀਤਾ ਗਿਆ, ਕੋਈ ਅੱਧੀ ਵਾਰਦਾਤ ਹੋ ਜਾਂਦੀ, ਕੁਛ ਹੋ ਜਾਂਦਾ, ਕੌਣ ਹੁੰਦਾ ਜ਼ਿੰਮੇਵਾਰ?
ਤੇ ਅਸੀਂ ਜਿਵੇਂ ਬਾਅਦ ਚ ਫੜੇ ਨਾ ਜਾਂਦੇ, ਅਸੀਂ ਕੋਈ ਜ਼ਿੰਮੇਵਾਰ ਨਹੀਂ ਸੀ।
ਫੜੇ ਤਾਂ ਗਏ ਹੀ ਆ ਬਾਊ ਜੀ। ਸਾਡਾ ਕਿੰਨੇ ਸਾਨੂੰ ਪਤਾ ਨਾ, ਜਿਨ੍ਹਾਂ ਨੇ ਫੜੇ ਮੁੰਡੇ ਉਹ ਸਾਡੀ ਇੱਜ਼ਤ ਕਰਦੇ ਨੇ, ਸਾਡੇ ਭਰਾ ਬਣੇ ਨੇ, ਸਾਡੇ ਜਜਮਾਨ ਬਣੇ ਨੇ, ਠੀਕ ਹੈ ਕਿ ਨਹੀਂ? ਅਸੀਂ ਸਭ ਦੀ ਇੱਜ਼ਤ ਕਰਦੇ ਆ। ਇਹ ਕਿਸੇ ਦੇ ਕਹੀ ਜਾ ਕੇ ਸਾਡਾ ਸਿਰ ਪਾੜ ਜੋ, ਇਹ ਚੁੱਪ ਰਹਿ ਲਾਂਗੇ? ਅਸੀਂ ਬੇਵਕੂਫ ਨਹੀਂ ਹੈਗੇ, ਅਸੀਂ ਵੀ ਇਨਸਾਨ, ਸਾਡੇ ਅੰਦਰ ਵੀ ਦਿਲ ਹੈ, ਸਾਡੇ ਅੰਦਰ ਵੀ ਦਿਲ ਹੈ।
ਦੇਖੋ, ਤੁਸੀਂ ਫੇਰ ਵੀ ਰੋਡ ਦੇ ਉੱਤੇ 10-10 ਰੁਪਏ ਮੰਗਦੇ ਹੋ ਤੇ ਤੁਹਾਨੂੰ ਉਹ ਖੁਦ ਕਹਿੰਦੇ ਕਿ ਗਲਤ ਕੰਮ ਕਰਨ ਲਈ ਕਹਿ ਰਹੇ,
ਅਸੀਂ ਤਾਂ
ਅਸੀਂ ਗਲਤ ਕੰਮ ਕਿਉਂ ਕਰਨਾ? ਤੁਸੀਂ ਆਪ ਸਮਝਦਾਰ ਆ, ਸਾਡੇ ਬੈਗ
ਤੇ ਫਿਰ ਉਹ ਤੁਹਾਡੇ ਸਾਹਮਣੇ ਉਹ ਕਹਿ ਰਹੇ ਸੀ।
ਕਹਿ ਜਵਾਬ ਦੇਣਾ, ਆਦੇ ਪੈਸੇ ਚੈੱਕ ਕਰ ਸਕਦੇ ਹੋ।
ਚੈੱਕ ਕਰ ਸਕਦੇ ਹੋ। ਆ 10-10 ਰੁਪਏ ਇਕੱਠੇ ਕੀਤੇ ਸਿਰਫ।
10-10 ਰੁਪਏ ਇਕੱਠੇ ਕਰਨੇ ਸੀ।
ਜੇ ਇਹਨਾਂ ਨੇ ਗਲਤ ਹੋਣਾ ਹੋਵੇ ਤਾਂ ਆ ਦੁਨੀਆ ਭਰ ਚ ਬੱਸ ਸਟੈਂਡ ਸਟੇਸ਼ਨ ਖਤਮ ਹੋ ਗਏ ਆ। ਅਸੀਂ ਉੱਥੇ ਨਾ ਮੂੰਹ ਕਾਲਾ ਕਰ ਲਏ ਰੋਡਾਂ 10-10 ਕਿਉਂ ਮੰਗਣੇ ਆ?
ਜੀ ਜੀ
ਹਾਂਜੀ, ਉਹ ਵੀ ਸਾਡੀ ਅਸੀਂ ਮਿਹਨਤ ਕਰਨ ਆਏ ਅਸੀਂ।
ਗੱਲ ਹੈ, ਅੱਜ ਤਾਂ ਮਿਹਨਤ ਕਰਨੇ 10-10 ਰੁਪਏ ਕੋਈ ਜ਼ਿਆਦਾ। ਅੱਜ ਕੱਲ 10 ਰੁਪਏ ਨਾਲ ਕੁਛ ਨਹੀਂ ਬਣਦਾ। ਆਹ ਦੇਖੋ ਮਾਰੇ ਸਿਰ ਪਾੜ ਕੇ ਗਏ ਮੇਰਾ। ਇਹਨਾਂ ਦਾ ਉਹ ਅਸਰ ਕਰੋ ਕਿ ਮੈਂ ਭੈਣ ਮੂੰਹ ਦੇਖਾਂ ਇਹਨਾਂ ਦਾ। ਇਹਨਾਂ ਨੂੰ ਬੋਲੇ ਪੜਨੀ ਚਾਹੀਦੀ ਆ।
ਬਾਈ, ਤੂੰ ਆਪਣਾ ਪੱਖ ਰੱਖਣਾ, ਕੀ ਗੱਲ ਕੀ ਦੇਖ।
ਹੁਣ ਤਾਂ ਉਹਨਾਂ ਨੇ ਫੋਨ ਚ ਜਿਨ੍ਹਾਂ ਨੇ ਕਹੀ ਤੇ ਤੁਸੀਂ ਆਏ ਹੋ ਦੱਲਿਓ, ਕਰੋ ਉਹਨੂੰ ਫੋਨ ਚਾਚੇ ਨੂੰ ਆਪਣੇ।
ਸਰ, ਕੰਟਰੋਲ ਰੂਮ ਤੇ ਫੋਨ ਨਹੀਂ ਕੀਤਾ ਗਿਆ ਜਿਹੜੇ?
ਸਾਡੀ ਲੜਾਈ ਵੈਸੇ ਉਹਨਾਂ ਨੇ ਮੁੰਡੇ ਭੇਜੇ ਦੋ।
ਹਾਂਜੀ।
ਉਹਨੇ ਦੋ ਮੁੰਡੇ ਵਿੱਚ ਮੇਰਾ ਸਿਰ ਪਾੜ ਗਏ। ਇੱਕ ਜਨਾਨੀ ਆਹ ਦੇਖ ਲਓ ਸਿਰ ਪਾੜੇ ਕਿੱਦਾਂ ਚੁੱਪ ਰਹਿਣਗੇ।
ਚੁੱਪ ਕਰ ਜਾ ਤੇ ਚਬੜ ਚਬੜਾ ਕਰ। ਆ ਤੇ ਚੁੱਪ ਕਰ ਜਾ ਫਿਰ।
ਕੋਈ ਨਾ ਜਨਾਬ ਜੀ, ਆਲੇ ਪੁਲਿਸ ਆਂਦੀ ਪਈ ਆ।
ਬਸ ਜਨਾਬ ਆ ਕੇ ਬਹੁਤ ਸਾਡੇ।
ਆਪੇ ਹੀ ਜ਼ੁਲਮ ਤੇ ਆਪੇ ਹੀ ਕਰੀ ਜਾਣੀ ਆ।